ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਹਰਪ੍ਰੀਤ ਸਿੰਘ ਤੇ। ਤੇ ਆਪਾਂ ਕੰਮ ਕਰ ਰਹੇ ਹਾਂ ਅੱਜ ਸਿੰਗਲ ਦਾ ਫੌਜੀ ਢਾਬੇ ਦੇ ਉੱਪਰ, ਤੇ ਉੱਪਰ ਸਿੰਗਲ ਲਗਾ ਰਹੇ ਹਾਂਗੇ ਤੇ ਬਾਥਰੂਮ ਦੇ ਪੱਲੇ ਫਿਲਹਾਲ ਲੋਹੇ ਦੇ ਬਣਾ ਕੇ ਲਾਉਣੇ ਆ। ਤੇ ਸਿੰਗਲ ਇਹ ਬਾਰਾਂ ਇੰਚ ਲਾਇਆ ਹੈਗਾ ਫਿਲਹਾਲ, ਗੱਲਾ ਪਾਧਰਾ ਕਰਿਆ ਹੋਇਆ ਹੈਗਾ। ਤੇ ਵੀਡੀਓ ਨੂੰ ਥੋੜੀ ਜਿਹੀ ਸਪੋਰਟ ਜ਼ਰੂਰ ਕਰ ਦਿਆ ਕਰੋ, ਤੇ ਜੇ ਕਿਸੇ ਨੇ ਕੰਮ ਕਰਾਉਣਾ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। Guru Nanak Aluminium and Steel Works, Dhilwan Road, Tapa Mandi, ਫੌਜੀ ਢਾਬੇ ਦੇ ਉੱਪਰ ਕੰਮ ਹੋਇਆ ਹੋਇਆ। ਜੇ ਕਿਸੇ ਨੇ ਕੰਮ ਕਰਾਉਣਾ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਨਿਊ ਸਲਾਈਡ ਦਾ ਕੰਮ ਫੌਜੀ ਢਾਬਾ ਕੰਪਲੀਟ ਹੋ ਚੁੱਕਿਆ ਜੀ। ਡੋਰ ਲੱਗੇ ਨੇ ਇਹਦੇ ਫਾਈਬਰ ਦੇ, ਲੋਹੇ ਦੇ ਡੋਰ ਲੱਗਿਆ ਦੋ, ਤੇ ਉੱਪਰ ਹੋਇਆ ਸੀਲਿੰਗ ਸਿੰਗਲ ਦਾ ਕੰਮ ਬਲੈਕ ਦੇ ਵਿੱਚ। ਤੇ ਵੀਡੀਓ ਨੂੰ ਥੋੜਾ ਜਿਹਾ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਸਾਡੇ ਨੂੰ ਫੋਲੋ ਜ਼ਰੂਰ ਕਰੋ ਜੀ। Guru Nanak Aluminium and Steel Works, Dhilwan Road, Tapa.